Face recognition and emotional quotient, ਇਹ ਉਹ ਚੀਜ਼ ਹੈਗੀ ਹੈ। ਭਾਵ ਤੁਸੀਂ ਇੱਥੇ ਭਾਵ ਕੈਮਰੇ ਸਾਹਮਣੇ ਆ ਕੇ ਬੈਠਣਾ ਹੈ ਤੇ ਲੈਪਟਾਪ 'ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮੇਰੀ ਹੀ ਤਸਵੀਰ ਹੈ ਤੇ ਜਿਹੜੇ ਭਾਈ ਸਾਹਿਬ ਨੇ ਇਹ ਬਣਾਇਆ, ਤੁਹਾਨੂੰ ਉਹਨਾਂ ਇੰਟਰਵਿਊਜ਼ ਵੀ ਕਰਾਉਂਦੇ ਛੇਤੀ ਕਿ ਮੈਂ ਇੱਥੇ ਅੱਗੇ ਆ ਕੇ ਬੈਠਾ, ਕੁਝ ਸਕਿੰਟ ਲੱਗੇ ਤੇ ਮੇਰਾ ਅੱਜ ਦਾ ਦਿਨ ਕਿਵੇਂ ਗੁਜ਼ਰ ਰਿਹਾ, ਮੇਰੀ ਸਾਰੀ ਪਰਸਨੈਲਿਟੀ ਇਹਨਾਂ ਨੇ ਨਿਚੋੜ ਕੱਢ ਕੇ ਸਾਹਮਣੇ ਧਰਤੇ ਆ। ਸਮੇਂ ਜੈਸੇ ਜੈਸੇ ਆਗੇ बढ़ रहा है, ਟੈਕਨੀਕ ਆ ਰਹੀ ਹੈ, ਹਨਾ, ਸਭ ਕੁਝ ਆਂਦਾ ਜਾ ਰਿਹਾ ਤੇ ਇਹ ਇਹ ਵੀ ਉਸੇ ਦਾ ਹਿੱਸਾ ਹੀ ਹੈ A I।
बिल्कुल उसी का हिस्सा है जी। A I ही आप फ्यूचर है, हम चाहें ना चाहें A I आ चुका है, हमारी ज़िंदगी में प्रवेश कर चुका है और हमारी ज़िंदगियों को अफेक्ट करना शुरू कर दिया है। A I जो है पिछले पंद्रह साल से हमारी ज़िंदगियों को अफेक्ट कर रहा है सोशल मीडिया के थ्रू। तब ये ढका था, छुपा था, अब ये सामने आ रहा है और ये काफ़ी नौकरियां भी खाएगा।
ਕਦਰ ਘਟ ਜਾਏਗੀ ਇਹਦੇ ਨਾਲ, ਵੈਲਿਊ ਘਟੇਗੀ ਆਦਮੀ ਦੀ?
देखो जी, आ, मैं बिल्कुल आपकी बात से भी सहमत हूँ। देखो, नौकरियां कम होंगी, लेकिन जो लोग वक्त के साथ अपने को बदल लेते हैं उनको दिक्कत नहीं होती। अभी अगर हम एग्जाम्पल लें कि किसी ज़माने में तांगे चलते थे, तांगे गए, ऑटो आए, ऑटो गए, उबर कैब आ गई, टैक्सियाँ आ गई हैं, लोगों के पास पर्सनल कारें आ गई। तो जिन लोगों ने तांगा बेच के ऑटो ले लिया, ऑटो बेच के उबर कैब ले ली, वो आज भी सर्वाइव कर रहे हैं।
बच्चे कहीं स्कूल में, कॉलेज में पढ़ रहे हैं, सुसाइड रेशो बहुत ज़्यादा बढ़ चुकी है, है ना, तो ये कैसे हेल्प करेगा बच्चों के बारे में पता करने के लिए?
इस चीज़ को हेल्प करने के लिए हमारे पास अभी तक कोई मैकेनिज्म नहीं है।
ਕੰਮ ਕਿੱਦਾਂ ਕਰਦਾ ਰਾਣਾ ਜੀ, ਇਹ ਦੱਸੋ।
ये काम करता है कि आपके फेशियल एक्सप्रेशन को ये कैच करेगा और डिफरेंट इमोशंस कैप्चर करता है और किसी भी बच्चे का data over the period capture होता है। वो डाटा जब कैप्चर हो जाता है, उसका इकट्ठा होने के बाद एक एनालिसिस होता है, फिर एक रिपोर्ट मंथली पेरेंट्स के लिए, टीचर के लिए वो निकलती है। तो A I ही इसके बैक एंड पे है, A I algorithms इसके काम कर रहे हैं।
ਕੀ ਬੱਚੇ ਨੂੰ ਹਮੇਸ਼ਾ ਲੈਪਟਾਪ ਦੇ ਸਾਹਮਣੇ ਆ ਕੇ ਬੈਠਣਾ ਪਏਗਾ?
ਨਹੀਂ ਜੀ, ਨਹੀਂ, ਬੱਚੇ ਨੂੰ ਲੈਪਟਾਪ ਦੇ ਸਾਹਮਣੇ ਨਹੀਂ ਬੈਠਣਾ, ਕਿਉਂਕਿ ਉਸ ਵੇਲੇ ਅਸੀਂ ਐਕਸਪ੍ਰੈਸ਼ਨ ਚੇਂਜ ਕਰ ਲਾਂਗੇ। ਮੰਨ ਲਓ ਤੁਸੀਂ ਮੇਰੀ ਫੋਟੋ, ਐਗਜ਼ੈਕਟਲੀ, ਮੇਰਾ ਟੈਸਟ ਹੋ ਰਿਹਾ ਜਾਂ ਤੁਸੀਂ ਮੇਰੀ ਫੋਟੋ ਖਿੱਚਣੀ ਤਾਂ ਮੈਂ ਸਮਾਈਲ ਕਰਨ ਲੱਗ ਜਾਵਾਂਗਾ, ਤੇ ਅੰਦਰੋਂ ਭਾਵੇਂ ਜਿਹੋ ਜਿਹਾ ਮਰਜ਼ੀ ਹੋਏ। ਤੇ ਬੱਚੇ ਦੇ ਜਿਹੜੇ ਇਮੋਸ਼ਨ ਹੈ ਉਹ ਚੱਲਦੇ ਫਿਰਦੇ ਕੈਪਚਰ ਹੋਣਗੇ। ਸਕੂਲ ਦੇ ਵਿੱਚ ਕੈਮਰਾਜ਼ ਲੱਗੇ ਹੋਣਗੇ, ਸੀਸੀਟੀਵੀ ਕੈਮਰਾਜ਼ ਹੈ, ਇਸ ਤਰੀਕੇ ਨਾਲ ਅਸੀਂ ਮੋਸ਼ਨ ਡਿਟੈਕਸ਼ਨ ਕੈਮਰਾ ਲਾ ਸਕਦੇ ਹਾਂ। ਉੱਥੇ ਬੱਚੇ ਦੇ ਚੱਲਦੇ ਫਿਰਦੇ ਇਮੋਸ਼ਨਸ ਕੈਪਚਰ ਹੋਣਗੇ। ਉਹ ਬੱਚੇ ਦੇ ਇਮੋਸ਼ਨ ਕੈਪਚਰ ਹੋ ਕੇ ਡਾਟਾਬੇਸ ਦੇ ਵਿੱਚ ਜਾਣਗੇ, ਬੱਚੇ ਨੂੰ ਆਟੋਮੈਟਿਕਲੀ ਆਇਡੈਂਟੀਫਾਈ ਕਰੇਗਾ। ਇਸੇ ਕਰਕੇ ਅਸੀਂ ਸੌਫਟਵੇਅਰ ਦਾ ਨਾਮ ਵੀ ਰੱਖਿਆ ਹੈ face recognition and emotional quotient. ਜਿੱਥੇ ਕਿਸੇ ਬੱਚੇ ਨੂੰ ਜ਼ਿਆਦਾ ਪ੍ਰੋਬਲਮ ਹੈ, ਉਹਨੂੰ ਰੈੱਡ ਫਲੈਗ ਕਰੇਗਾ। ਇਹ ਮੰਨ ਲਓ ਹਿਸਟਰੀ ਹੈ, ਕਲਾਸ ਦੇ ਸੱਠ ਪਰਸੈਂਟ ਬੱਚਿਆਂ ਨੂੰ ਅੱਛੀ ਲੱਗਦੀ ਹੈ, ਚਾਲੀ ਨੂੰ ਅੱਛੀ ਨਹੀਂ ਲੱਗਦੀ, ਤਾਂ ਸਾਰਿਆਂ ਦੇ ਇਮੋਸ਼ਨ ਐਨਾਲਾਈਜ਼ ਕਰ ਲੇਗਾ ਸਾਰੀ ਕਲਾਸ ਦੇ ਇੱਕੋ ਟਾਈਮ ਤੇ। ਇਹ ਨਹੀਂ ਕਿ ਜ਼ਰੂਰੀ ਨਹੀਂ ਕਿ ਟੀਚਰ ਖਰਾਬ ਹੋਏ, ਬਟ ਬੱਚੇ ਨੂੰ ਸਬਜੈਕਟ ਚੰਗਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਬੱਚੇ ਦੀ ਅੰਡਰਸਟੈਂਡਿੰਗ ਕਿੱਦਾਂ ਦੀ ਹੈ, ਬੱਚੇ ਨੂੰ ਮੈਥ ਚੰਗਾ ਲੱਗਦਾ ਕਿ ਬਾਇਓਲੋਜੀ ਚੰਗੀ ਲੱਗਦੀ ਹੈ। ਤੁਸੀਂ ਉਹਨੂੰ ਡਾਕਟਰ ਬਣਾ ਸਕਦੇ ਹੋ ਕਿ ਮੈਥਮੈਟੀਸ਼ੀਅਨ ਜਾਂ ਇੰਜੀਨੀਅਰ ਬਣਾ ਸਕਦੇ ਹੋ, ਜਾਂ ਉਹਨੂੰ ਹਿਸਟਰੀ ਜਾਂ ਪੋਲੀਟੀਕਲ ਸਾਇੰਸ ਚੰਗੀ ਲੱਗਦੀ ਹੈ ਤਾਂ ਪੋਲੀਟੀਸ਼ੀਅਨ ਬਣੂਗਾ, ਜਾਂ ਪੋਲੀਟੀਕਲ ਜਾਂ ਜਰਨਲਿਜ਼ਮ ਚੰਗਾ ਲੱਗਦਾ ਜਾਂ ਮਿਊਜ਼ਿਕ ਚੰਗਾ ਲੱਗਦਾ ਜਾਂ ਕੀ ਚੰਗਾ ਲੱਗਦਾ।
ਸੋ ਤੁਹਾਡਾ ਕੋਈ ਆਪਣਾ, ਤੁਹਾਡਾ ਕੋਈ ਚਹੇਤਾ ਜਾਂ ਤੁਹਾਡਾ ਬੱਚਾ ਜਦੋਂ ਤੁਹਾਡੇ ਕੋਲ ਨਾ ਹੋਵੇ, ਭਾਵ ਜਦੋਂ ਤੁਸੀਂ ਉਹਦੇ ਨਾਲ ਨਹੀਂ ਕਿਤੇ ਮੌਜੂਦ ਹੈਗੇ, ਤਾਂ ਉਹ ਉੱਥੇ ਕਿਵੇਂ ਦਾ ਸਮੇਂ ਬਤੀਤ ਕਰ ਰਿਹਾ ਸੀ, ਸੁਭਾਅ ਕਿਵੇਂ ਦਾ ਸੀ, ਕੋਈ ਚਿੜਚਿੜਾ ਤਾਂ ਨਹੀਂ ਸੀ, ਗੁੱਸੇ 'ਚ ਤਾਂ ਨਹੀਂ ਬੈਠਾ ਸੀ, ਖੁਸ਼ ਸੀ, ਇੰਜੋਏ ਕਰ ਰਿਹਾ ਸੀ, ਇਹ ਤੁਹਾਨੂੰ ਉਸ ਤੋਂ ਦੂਰ ਰਹਿ ਕੇ ਜੇ ਪਤਾ ਲੱਗ ਜੇ। ਮਤਲਬ ਤੁਸੀਂ ਸਮਝ ਰਹੇ ਹੋਵੋਗੇ ਕੋਈ ਜਾਦੂ ਦੀ ਛੜੀ ਨਹੀਂ ਘੁਮਾਣੀ, ਕੋਈ ਮਿਰੇਕਲ ਚਮਤਕਾਰ ਨਹੀਂ ਹੋਏਗਾ, ਪਰ ਹਾਂ A I artificial intelligence ਨੇ ਇਸ ਚੀਜ਼ ਜ਼ਰੂਰ ਪ੍ਰਮਾਣਿਤ ਕਰਕੇ ਰੱਖ ਦਿੱਤੀ ਹੈ। ਕੈਮਰਾਮੈਨ ਕਹੂੰਗਾ ਥੋੜਾ ਅੱਗੇ ਨੂੰ ਘੁੰਮਦੇ ਹੋਏ ਦਿਖਾਣਗੇ ਚੀਜ਼ ਕੀ ਹੈ ਤੇ ਬਣਾਈ ਕਿਹਨੇ ਹੈ, ਉਹਨਾਂ ਨਾਲ ਤੁਹਾਡੀ ਮੁਲਾਕਾਤ ਵੀ ਕਰਾਵਾਂਗੇ। Face recognition and emotional quotient, ਇਹ ਉਹ ਚੀਜ਼ ਹੈਗੀ ਹੈ, ਭਾਵ ਤੁਸੀਂ ਇੱਥੇ ਭਾਵ ਕੈਮਰੇ ਸਾਹਮਣੇ ਆ ਕੇ ਬੈਠਣਾ ਹੈ। ਇਹ ਤਾਂ ਲੈਪਟਾਪ 'ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮੇਰੀ ਹੀ ਤਸਵੀਰ ਹੈ ਤੇ ਜਿਹੜੇ ਭਾਈ ਸਾਹਿਬ ਨੇ ਇਹ ਬਣਾਇਆ, ਤੁਹਾਨੂੰ ਉਹਨਾਂ ਇੰਟਰਵਿਊਜ਼ ਵੀ ਕਰਾਉਂਦੇ ਛੇਤੀ ਕਿ ਮੈਂ ਇੱਥੇ ਅੱਗੇ ਆ ਕੇ ਬੈਠਾ, ਕੁਝ ਸਕਿੰਟ ਲੱਗੇ ਤੇ ਮੇਰਾ ਅੱਜ ਦਾ ਦਿਨ ਕਿਵੇਂ ਗੁਜ਼ਰ ਰਿਹਾ, ਮੇਰੀ ਸਾਰੀ ਪਰਸਨੈਲਿਟੀ ਇਹਨਾਂ ਨੇ ਨਿਚੋੜ ਕੱਢ ਕੇ ਸਾਹਮਣੇ ਧਰਤਿਆ। ਸੋ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਹਿਸਾਬ ਨਾਲ ਆਪਾਂ ਕਹੀਏ ਇਹਨੂੰ, ਤੇ ਤੁਸੀਂ ਆਮ ਲੋਕਾਂ ਦੀ ਭਾਸ਼ਾ 'ਚ ਕਹੀਏ ਜਾਦੂ ਕੀਤਾ ਕਿਹਨੇ ਹੈ? ਕੀਤਾ ਹੈ ਰਜੇਸ਼ ਰਾਣਾ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਰਾਣਾ ਸਾਹਿਬ, कहीं ना कहीं समय जैसे जैसे आगे बढ़ रहा है, टेक्निक आ रही है, है ना, सब कुछ ਆਂਦਾ ਜਾ ਰਿਹਾ, ਤੇ ਇਹ ਇਹ ਵੀ ਉਸੇ ਦਾ ਹਿੱਸਾ ਹੀ ਹੈ A I।
बिल्कुल उसी का हिस्सा है जी। AI ही आप फ्यूचर है, हम चाहें ना चाहें AI आ चुका है, हमारी ज़िंदगी में प्रवेश कर चुका है और हमारी ज़िंदगियों को अफेक्ट करना शुरू कर दिया है। लोगों को शायद अभी पता लगा होगा, लेकिन AI जो है पिछले दस सॉरी पंद्रह साल से हमारी ज़िंदगियों को इफेक्ट कर रहा है सोशल मीडिया के through, more than one decade.
More than one decade.
तब ये ढका था, छुपा था, अब ये सामने आ रहा है। अब सबको पता है चैट जीपीटी आ गया, ये आ गया, वो आ गया और ये काफ़ी नौकरियां भी खाएगा। अभी तक इसका कुछ और तरीके से इस्तेमाल हो रहा था, लेकिन अब हमारी रोज़मर्रा की ज़िंदगी में आ रहा है।
ਕੀ ਆਦਮੀ ਦੀ ਆਦਮੀ ਦੀ ਕਦਰ ਕਦਰ ਘਟ ਜਾਏਗੀ ਇਹਦੇ ਨਾਲ, ਵੈਲਿਊ ਘਟੇਗੀ ਆਦਮੀ ਦੀ, ਨੌਕਰੀਆਂ ਖਾਏਗਾ ਜਿਵੇਂ ਤੁਸੀਂ ਕਹਿ ਰਹੇ ਹੋ?
देखो जी, आ, मैं बिल्कुल आपकी बात से भी सहमत हूँ। देखो, नौकरियां कम होंगी, लेकिन जो लोग वक्त के साथ अपने को बदल लेते हैं उनको दिक्कत नहीं होती।
ਠੀਕ ਹੈ,
अभी अगर हम एग्जाम्पल लें कि किसी ज़माने में तांगे चलते थे, तांगे गए, ऑटो आए, ऑटो गए, उबर कैब आ गई, टैक्सियां आ गई हैं, लोगों के पास पर्सनल कारें आ गई।
ਟੈਕਸੀਆਂ ਆ ਗਈਆਂ,
तो जिन लोगों ने तांगा बेच के ऑटो ले लिया, ऑटो बेच के उबर कैब ले ली, वो आज भी सर्वाइव कर रहे हैं।
ਬਿਲਕੁਲ ਠੀਕ ਹੈ, समय के साथ बदलना पड़ेगा।
समय के साथ हमें बदलना चाहिए। हम टेक्नोलॉजी को रोक नहीं सकते, हम टेक्नोलॉजी को बैन नहीं कर सकते। हम
अच्छा, ये जो आप चीज बता रहे हो प्रॉपरली, इसके बारे में जानना चाहेंगे कि स्पेशली अब बच्चे कहीं स्कूल में, कॉलेज में पढ़ रहे हैं, सुसाइड रेशो बहुत ज़्यादा बढ़ चुकी है, है ना, तो ये कैसे हेल्प करेगा बच्चों के बारे में पता करने के लिए?
बहुत ज़्यादा देखिए, बच्चों के ऊपर प्रेशर बहुत है, बच्चों के ऊपर एम्बिशंस का प्रेशर बहुत है, पीयर प्रेशर है कि मेरा फ्रेंड ज़्यादा कर रहा है, मैं कम कर पा रहा हूँ, वो सब चीज़ें हैं। सो इस चीज़ को हेल्प करने के लिए हमारे पास अभी तक कोई मैकेनिज्म नहीं है। कुछ बच्चे जो आइडेंटिफाई हो जाते हैं, पेरेंट्स जिनके थोड़े एक्टिव होते हैं वो अपने बच्चे की हेल्प कर लेते हैं। जो पेरेंट्स एक्टिव नहीं होते या पेरेंट्स देखना ही नहीं चाहते कि मेरा बच्चा परेशानी में है भी कि नहीं, बट उसे करना है ये ज़रूर, तो उन वहाँ पर ये बड़ी दिक्कत आती है बच्चों के साथ।
और अगर कोटा का सबसे बड़ा एग्जांपल है, जिसकी वजह से सेंट्रल गवर्नमेंट ने गाइडलाइंस भी जारी की कि बच्चों को प्रेशर कम करने के लिए ट्यूशन हटाएं, जो ट्यूशन सेंटर्स जगह जगह खुले हैं, सोलह साल से कम पढ़ा नहीं सकते, तो ये सब चीज़ें हुई हैं।
सोलह साल ਤੋਂ ਥੱਲੇ
तो मेंटल हेल्थ और मेंटल फिटनेस उसी का एक पार्ट है। गवर्नमेंट का इसकी तरफ ध्यान है कि बच्चों की मेंटल हेल्थ अच्छी हो। अगर हमारा जो फ्यूचर है वो स्वस्थ होगा, हेल्दी होगा, तो सब कुछ अच्छा होगा। अगर आप उन्हें कुछ भी बना लेंगे, वो हेल्दी नहीं होगा, तो उसकी लाइफ किसी अच्छे काम में नहीं आ जाती।
ਕੰਮ ਕਿੱਦਾਂ ਕਰਦਾ ਰਾਣਾ ਜੀ, ਇਹ ਦੱਸੋ।
ये काम करता है कि आपके फेशियल एक्सप्रेशन को ये कैच करेगा और डिफरेंट इमोशंस कैप्चर करता है और किसी भी बच्चे का data over the period capture होता है।
ਜੀ।
वो डाटा जब कैप्चर हो जाता है, उसका इकट्ठा होने के बाद एक एनालिसिस होता है, फिर एक रिपोर्ट मंथली पेरेंट्स के लिए, टीचर के लिए वो निकलती है। तो AI ही एल- इसके बैक एंड पे है, AI एल्गोरिथम्स इसके काम कर रहे हैं।
ਤੇ ਕੀ ਬੱਚੇ ਨੂੰ ਹਮੇਸ਼ਾ ਲੈਪਟਾਪ ਦੇ ਸਾਹਮਣੇ ਆ ਕੇ ਬੈਠਣਾ ਪਏਗਾ?
ਨਹੀਂ ਜੀ।
ਕਿੱਦਾਂ ਯੂਜ਼ ਹੋਏਗਾ?
ਨਹੀਂ, ਬੱਚੇ ਨੂੰ ਲੈਪਟਾਪ ਦੇ ਸਾਹਮਣੇ ਨਹੀਂ ਬੈਠਣਾ, ਕਿਉਂਕਿ ਉਸ ਵੇਲੇ ਅਸੀਂ ਐਕਸਪ੍ਰੈਸ਼ਨ ਚੇਂਜ ਕਰ ਲਾਂਗੇ। ਮੰਨ ਲਓ ਤੁਸੀਂ ਮੇਰੀ ਫੋਟੋ ਐਗਜ਼ੈਕਟਲੀ, ਮੇਰਾ ਟੈਸਟ ਹੋ ਰਿਹਾ ਜਾਂ ਤੁਸੀਂ ਮੇਰੀ ਫੋਟੋ ਖਿੱਚਣੀ ਤਾਂ ਮੈਂ ਸਮਾਈਲ ਕਰਨ ਲੱਗ ਜਾਵਾਂਗਾ।
ਟੈਸਟ ਹੋ ਰਿਹਾ। ਅੰਦਰੋਂ ਭਾਵੇਂ ਜਿਹੋ ਜਿਹਾ
ਅੰਦਰੋਂ ਭਾਵੇਂ ਜਿਹੋ ਜਿਹਾ ਮਰਜ਼ੀ ਹੋਏ। ਤੇ ਬੱਚੇ ਦੇ ਜਿਹੜੇ ਇਮੋਸ਼ਨ ਹੈ, ਉਹ ਚੱਲਦੇ ਫਿਰਦੇ ਕੈਪਚਰ ਹੋਣਗੇ। ਸਕੂਲ ਦੇ ਵਿੱਚ ਕੈਮਰਾਜ਼ ਲੱਗੇ ਹੋਣਗੇ, ਸੀਸੀਟੀਵੀ ਕੈਮਰਾਜ਼ ਹੈ, ਇਸ ਤਰੀਕੇ ਨਾਲ ਅਸੀਂ ਮੋਸ਼ਨ ਡਿਟੈਕਸ਼ਨ ਕੈਮਰਾ ਲਾ ਸਕਦੇ ਹਾਂ।
ਜਿਵੇਂ ਆਮ ਲੱਗੇ।
ਉੱਥੇ ਬੱਚੇ ਦੇ ਚੱਲਦੇ ਫਿਰਦੇ ਇਮੋਸ਼ਨਸ ਕੈਪਚਰ ਹੋਣਗੇ।
ਠੀਕ ਹੈ।
ਉਹ ਬੱਚੇ ਦੇ ਇਮੋਸ਼ਨ ਕੈਪਚਰ ਹੋ ਕੇ ਡਾਟਾਬੇਸ ਦੇ ਵਿੱਚ ਜਾਣਗੇ, ਬੱਚੇ ਨੂੰ ਆਟੋਮੈਟਿਕਲੀ ਆਇਡੈਂਟੀਫਾਈ ਕਰੇਗਾ। ਇਸੇ ਕਰਕੇ ਅਸੀਂ ਸੌਫਟਵੇਅਰ ਦਾ ਨਾਮ ਵੀ ਰੱਖਿਆ ਹੈ face recognition and emotional quotient.
ਚਿਹਰੇ ਨੂੰ ਰਿਕੋਗਨਾਈਜ਼।
ਆਟੋਮੈਟਿਕਲੀ ਰਿਕੋਗਨਾਈਜ਼ ਕਰੇਗਾ, ਕਿਉਂਕਿ ਬੱਚਿਆਂ ਦੀ ਫੋਟੋ ਸਕੂਲ 'ਚ ਹੁੰਦੀ ਹੈ, ਉਹ ਸਾਰੀ ਡਾਟਾਬੇਸ 'ਚ ਆ ਜਾਏਗੀ, ਉਹਦੇ ਨਾਲ ਉਹ ਆਟੋਮੈਟਿਕਲੀ ਮੈਚ ਕਰ ਲੇਗਾ ਤੇ ਉਹਨੂੰ ਮੈਚ ਕਰਕੇ ਉਹਨੂੰ ਦੱਸੇਗਾ ਕਿ ਆਟੋਮੈਟਿਕਲੀ ਉਹਦਾ ਡਾਟਾ ਕਲੈਕਟ ਕਰਕੇ ਇੱਕ ਰਿਪੋਰਟ ਬਣਾਏਗਾ ਮੰਥਲੀ, ਤੇ ਪੇਰੈਂਟਸ ਵਾਸਤੇ ਰਿਪੋਰਟ ਆਟੋਮੈਟਿਕਲੀ ਅਵੇਲੇਬਲ ਹੋਏਗੀ, ਟੀਚਰਸ ਵਾਸਤੇ ਅਵੇਲੇਬਲ ਹੋਏਗੀ, ਪ੍ਰਿੰਸੀਪਲ ਵਾਸਤੇ ਅਵੇਲੇਬਲ ਹੋਏਗੀ। ਉਹ ਜਿੱਥੇ ਕਿਸੇ ਬੱਚੇ ਨੂੰ ਜ਼ਿਆਦਾ ਪ੍ਰੋਬਲਮ ਹੈ, ਉਹਨੂੰ ਰੈੱਡ ਫਲੈਗ ਕਰੇਗਾ ਉਹ।
ਫਰਜ਼ ਕਰੋ ਹੁਣ ਬੱਚਾ ਜਿਵੇਂ ਮਹੀਨੇ 'ਚ ਤੀਹ ਦਿਨ ਸਕੂਲ ਜਾਂਦਾ ਹੈ, ਤੀਹ ਦਿਨ ਡੇ ਬਾਈ ਡੇ ਦੀ ਰਿਪੋਰਟ ਹੋਏਗੀ, ਉਹੀ ਮਹੀਨੇ ਬਾਅਦ ਇਕੱਠੀ ਨਿਕਲੇਗੀ ਜਾਂ ਕੁਛ ਉਹਦੇ?
ਹਾਂਜੀ। ਨਾ, ਉਸ ਦਾ ਨਿਚੋੜ ਨਿਕਲੇਗਾ।
ਕਨਕਲੂਜਨ ਕਿੱਦਾਂ ਹੋਏਗਾ?
ਕਨਕਲੂਜਨ ਉਹਦਾ ਐਲਗੋਰਿਥਮ ਹੈਗਾ ਬੈਕਐਂਡ ਤੇ ਕਿ ਕਨਕਲੂਜਨ ਕਿਵੇਂ ਹੋਣਾ ਹੈ।
ਅੱਛਾ।
ਉਸ ਚੀਜ਼ ਨੂੰ ਕੰਪਲੀਟ ਡਾਟਾ ਕੰਪਾਈਲ ਕਰਕੇ, ਮੰਨ ਲਓ ਇੱਕ ਐਗਜ਼ਾਮਪਲ ਦੇ ਰਹੇ ਹਾਂ ਕਿ ਉਹ ਜ਼ਿਆਦਾਤਰ ਸੈਡ ਹੈ, ਤੇ ਉਹ ਡੈਫੀਨਿਟਲੀ ਉਹ ਸੈਡਨੈਸ ਦਾ ਫੈਕਟਰ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰੇਗਾ। ਇਹਦੇ ਵਿੱਚ ਬਹੁਤ ਸਾਰੇ ਪਰਮੂਟੇਸ਼ਨ ਕੰਬੀਨੇਸ਼ਨ ਹੈ, ਮਤਲਬ ਥੋੜੇ ਟਾਈਮ 'ਚ ਮੈਂ ਦੱਸ ਵੀ ਨਹੀਂ ਸਕਦਾ ਅਸੀਂ ਦੋ ਸਾਲ 'ਚ ਕਿੰਨਾ ਕਿਤੇ ਰਿਸਰਚ ਤੇ ਕੰਮ ਕੀਤਾ ਹੈ।
ਅੱਛਾ।
ਹਾਂ, ਇਹਨੂੰ ਰਿਸਰਚ ਨੂੰ ਅਸੀਂ ਆਰ ਐਂਡ ਡੀ ਬਹੁਤ ਜ਼ਿਆਦਾ ਹੋਈ ਹੈ ਜੀ। ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਇਹਦੀ ਆਰ ਐਂਡ ਡੀ ਸ਼ੁਰੂ ਕਰਤੀ ਸੀ।
ਤਿੰਨ ਸਾਲ ਹੋ ਗਏ।
ਆਲਮੋਸਟ, ਹਾਂ, ਨਵੰਬਰ ਦਸੰਬਰ ਦੇ ਵਿੱਚ। ਉਸ ਤੋਂ ਬਾਅਦ ਅਸੀਂ ਅੱਛੇ ਮੈਂ ਉਹੀ ਢਾਈ ਸਾਲ, ਤਿੰਨ ਸਾਲ ਦੇ ਆਸ-ਪਾਸ ਹੋ ਗਿਆ ਜੀ। ਉਹ ਅਸੀਂ ਪੂਰਾ ਟਾਈਮ ਇਹਦੇ ਉੱਤੇ ਇਨਵੈਸਟ ਕਰਕੇ ਇਹਨੂੰ ਅਸੀਂ ਪ੍ਰਪੇਅਰ ਕੀਤਾ।
ਨਹੀਂ, ਜਿੱਦਾਂ ਆਮ ਤੌਰ ਤੇ narco, brain mapping, lie detector ਹੋ ਜਾਈਏ, ਮਤਲਬ ਇਹ ਉਹ ਉਹ ਵੀ ਇਸ ਚੀਜ਼ 'ਚ ਆ ਜਾਂਦਾ?
ਹਾਂਜੀ। ਨਹੀਂ, ਉਹ ਬੇਸਿਕਲੀ ਕੀ ਕਰਦੇ ਹੋ, ਤੁਹਾਡਾ ਨਾਰਕੋ ਡਿਫਰੈਂਟ ਟੈਕਨੋਲੋਜੀ ਹੈ, ਬ੍ਰੇਨ ਮੈਪਿੰਗ ਡਿਫਰੈਂਟ ਟੈਕਨੋਲੋਜੀ ਹੈ।
ਤੇ ਇਹਨੇ ਵੀ ਤਾਂ ਅੰਦਰੋਂ ਹੀ ਰੀਡ ਕਰਨਾ ਫਿਰ?
ਨਾ, ਇਹਨੇ ਫੇਸ਼ੀਅਲ ਤੋਂ ਰੀਡ ਕਰਨਾ ਹੈ।
ਚਿਹਰੇ, ਮੂੰਹ ਤੋਂ, ਅੱਛਾ।
ਚਿਹਰੇ ਤੋਂ ਰੀਡ ਕਰਨਾ ਹੈ। ਇੱਥੇ ਅਸੀਂ ਕੋਈ ਕਿਸੇ ਨੂੰ ਕਿਸੇ ਜਗ੍ਹਾ ਤੇ ਬਿਠਾਣਾ ਨਹੀਂ, ਕੋਈ ਉਹਦੇ ਸਟ੍ਰਿਪ ਨਹੀਂ ਲਗਾਣੀ, ਕਿਸੇ ਜਗ੍ਹਾ ਤੇ ਉਹਨੂੰ ਕੋਈ ਬੈਂਡੇਜ ਨਹੀਂ ਲਗਾਣੀ, ਕੁਝ ਨਹੀਂ ਕਰਨਾ। ਉਹ ਜਦੋਂ ਮੂਵ ਕਰ ਰਿਹਾ, ਮੂਵਿੰਗ ਅਰਾਊਂਡ, ਉਹਨੂੰ ਹੀ ਉਹਨੇ ਐਨਾਲਾਈਜ਼ ਕਰਨਾ ਹੈ।
ਅੱਛਾ, ਵੀ ਖੁਸ਼ ਤੁਰਿਆ ਜਾ ਰਿਹਾ ਜਾਂ ਗੁੱਸੇ
ਖੁਸ਼ ਹੈ, ਮੰਨ ਲਓ ਅ, ਤੁਹਾਡੀ ਕਲਾਸ ਹੈਗੀ ਹੈ, ਠੀਕ ਹੈ, ਤੁਸੀਂ ਬਹੁਤ ਵਧੀਆ ਪੜ੍ਹਾਉਂਦੇ ਹੋ ਤੇ ਬੱਚੇ ਦੌੜੇ ਆ ਰਹੇ ਹੈ ਤੁਹਾਡੀ ਕਲਾਸ 'ਚ, ਜਾਂ ਤੁਸੀਂ ਕਲਾਸ 'ਚ ਆ ਰਹੇ ਹੋ, ਬੱਚੇ ਉਸ ਵੇਲੇ ਬੈਠੇ ਹੈ, ਠੀਕ ਹੈ, ਜਾਂ ਮੈਂ ਆ ਰਿਹਾ, ਮੈਂ ਬਹੁਤ ਚੰਗਾ ਨਹੀਂ ਪੜ੍ਹਾਉਂਦਾ ਤੇ ਬੱਚੇ ਕਹਿੰਦੇ ਉਹ ਆ ਗਿਆ, ਸਾਡਾ ਅੱਧਾ ਘੰਟਾ ਖਰਾਬ ਕਰੂਗਾ, ਠੀਕ ਹੈ। ਉਹ ਇਮੋਸ਼ਨਸ ਚੇਂਜ ਹੋ ਜਾਂਦੇ ਬੱਚੇ ਦੇ।
ਟੀਚਰ ਨੂੰ ਬੱਚੇ ਪਸੰਦ ਕਰਦੇ ਆ, ਨਹੀਂ?
ਸਬਜੈਕਟ ਵੀ ਹੋ ਜਾਂਦਾ ਹੈ ਜੀ।
ਹਾਂ, ਸਬਜੈਕਟ ਵੀ ਨੀਰਸ।
ਮੰਨ ਲਓ ਨੀਰਸ ਹੈ ਕਿ ਨਹੀਂ ਹੈ। ਮੰਨ ਲਓ ਹਿਸਟਰੀ ਹੈ, ਕਲਾਸ ਦੇ ਸੱਠ ਪਰਸੈਂਟ ਬੱਚਿਆਂ ਨੂੰ ਅੱਛੀ ਲੱਗਦੀ ਹੈ, ਚਾਲੀ ਨੂੰ ਅੱਛੀ ਨਹੀਂ ਲੱਗਦੀ, ਤਾਂ ਸਾਰਿਆਂ ਦੇ ਇਮੋਸ਼ਨ ਐਨਾਲਾਈਜ਼ ਕਰ ਲੇਗਾ ਸਾਰੀ ਕਲਾਸ ਦੇ ਇੱਕੋ ਟਾਈਮ ਤੇ। ਇਹ ਨਹੀਂ ਕਿ ਜ਼ਰੂਰੀ ਨਹੀਂ ਕਿ ਟੀਚਰ ਖਰਾਬ ਹੋਏ, ਬਟ ਬੱਚੇ ਨੂੰ ਸਬਜੈਕਟ ਚੰਗਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਬੱਚੇ ਦੀ ਅੰਡਰਸਟੈਂਡਿੰਗ ਕਿੱਦਾਂ ਦੀ ਹੈ, ਬੱਚੇ ਨੂੰ ਮੈਥ ਚੰਗਾ ਲੱਗਦਾ ਕਿ ਬਾਇਓਲੋਜੀ ਚੰਗੀ ਲੱਗਦੀ ਹੈ। ਤੁਸੀਂ ਉਹਨੂੰ ਡਾਕਟਰ ਬਣਾ ਸਕਦੇ ਹੋ ਕਿ ਮੈਥਮੈਟੀਸ਼ੀਅਨ ਜਾਂ ਇੰਜੀਨੀਅਰ ਬਣਾ ਸਕਦੇ ਹੋ, ਜਾਂ ਉਹਨੂੰ ਹਿਸਟਰੀ ਜਾਂ ਪੋਲੀਟੀਕਲ ਸਾਇੰਸ ਚੰਗੀ ਲੱਗਦੀ ਹੈ ਤਾਂ ਪੋਲੀਟੀਸ਼ੀਅਨ ਬਣੂਗਾ, ਜਾਂ ਪੋਲੀਟੀਕਲ ਜਾਂ ਜਰਨਲਿਜ਼ਮ ਚੰਗਾ ਲੱਗਦਾ ਜਾਂ ਮਿਊਜ਼ਿਕ ਚੰਗਾ ਲੱਗਦਾ ਜਾਂ ਕੀ ਚੰਗਾ ਲੱਗਦਾ ਹੈ।
ਮਕਸਦ ਕੀ ਸੀ? ਕਿੱਦਾਂ ਤੁਹਾਡੇ ਮਨ ਚ ਆਇਆ ਕੋਈ ਇਹੋ ਜਿਹੀ ਚੀਜ਼ ਦੇ ਪਿੱਛੇ ਆਪਾਂ ਨੂੰ ਕੰਮ?
ਆ ਦੇਖੋ, ਮਕਸਦ ਇਹ ਸੀਗਾ ਬੱਚਿਆਂ ਦੀ ਮੈਂਟਲ ਹੈਲਥ ਔਰ ਮੈਂਟਲ ਫਿਟਨੈਸ।
ਠੀਕ ਹੈ।
ਮੇਨ ਕਿਉਂ ਸਾਡੇ ਦਿਮਾਗ 'ਚ ਆਇਆ, ਜਿਵੇਂ ਮੈਂ ਤੁਹਾਨੂੰ ਅ, ਪਹਿਲਾਂ ਵੀ ਦੱਸਿਆ ਕਿ ਮੈਂ ਕਾਫੀ ਬਾਹਰ ਟਰੈਵਲ ਕੀਤਾ ਹੈਗਾ। ਬਾਹਰ ਬੱਚਿਆਂ ਦੇ ਕੁ- ਵਾਸਤੇ ਡੈਡੀਕੇਟਿਡ ਕਾਉਂਸਲਰਸ ਹੁੰਦੇ ਆ।
ਠੀਕ ਹੈ।
ਉੱਥੇ ਕੰਪਲਸਰੀ ਹੈ ਬੱਚੇ ਦੀ ਕਾਉਂਸਲਿੰਗ ਕਰਾਉਣਾ।
ਦੀ ਗੱਲ ਕਰ
ਵਿਦੇਸ਼ਾਂ ਦੀ ਮੈਂ ਗੱਲ ਕਰ ਰਿਹਾ, ਬਾਹਰ ਦੀ ਗੱਲ ਕਰ ਰਿਹਾ, ਓਵਰਸੀਜ਼ ਦੀ। ਇੱਥੇ ਸਾਡੇ ਇੱਥੇ ਸਿਸਟਮ ਨਹੀਂ ਹੈਗਾ। ਇੱਥੇ ਅਸੀਂ ਸਕੂਲ 'ਚ ਜਾਂਦੇ ਹਾਂ, ਫੀਸ ਭਰਦੇ ਹਾਂ, ਆ ਜਾਂਦੇ ਹਾਂ। ਇੱਥੇ ਹੋਰ ਕੋਈ ਸਿਸਟਮ ਨਹੀਂ ਹੈਗਾ ਕਿ ਮੈਂਟਲ ਹੈਲਥ ਤੇ ਕੋਈ ਫੋਕਸ ਨਹੀਂ ਹੈਗਾ।
ਕਹਿੰਦੇ ਆ ਸਾਰੀ ਡਿਊਟੀ ਹੁਣ ਬੱਚਿਆਂ ਦੀ ਹੋਏ ਤਾਂ ਫੀਸ ਭਰਤੀ।
ਅਸੀਂ ਫੀਸ ਭਰਤੀ।
ਟੀਚਰ ਦੀ ਡਿਊਟੀ ਹੈ ਸਾਰੀ।
ਟੀਚਰ ਦੀ ਡਿਊਟੀ ਹੈ, ਪੜ੍ਹਾਏ ਨਾ ਪੜ੍ਹਾਏ, ਬੱਚਾ ਪੜ੍ਹੇ, ਪੁੱਛ ਲਾਂਗੇ। ਅਸੀਂ ਫੋਕਸ ਕਰਦੇ ਹਾਂ ਬੱਚੇ ਦੇ ਨੰਬਰ ਕਿੰਨੇ ਆਏ, ਉਹ ਟੌਪ ਕੀਤਾ ਕਿ ਨਹੀਂ ਕੀਤਾ।
ਹਾਂ, ਪਰਸੈਂਟੇਜ ਵੱਲ ਭੱਜਦੇ ਆ।
ਸਾਡਾ ਪ੍ਰੈਸ਼ਰ ਬੱਚੇ ਤੇ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇਹ ਉਸ ਚੀਜ਼ ਨੂੰ ਦੇਖਦੇ ਹੋਏ ਬੱਚੇ ਦੀ ਮੈਂਟਲ ਹੈਲਥ ਕਈ ਵਾਰੀ ਦਿੱਕਤ ਆ ਜਾਂਦੀ ਹੈ। ਕਈ ਬੱਚੇ ਸਟਰੋਂਗ ਨਹੀਂ ਹੁੰਦੇ, ਕਈ ਬੱਚੇ ਸਟਰੋਂਗ ਹੁੰਦੇ ਆ, ਬ- ਕਿਉਂਕਿ ਹਰ ਤਰ੍ਹਾਂ ਦੇ ਇਨਸਾਨ ਹੈਗੇ ਆ ਤੇ ਉਹਨਾਂ ਨੂੰ ਆਇਡੈਂਟੀਫਾਈ ਕਰਨਾ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ। ਕੁਝ ਬੱਚੇ ਔਟਿਸਟਿਕ ਵੀ ਹੋ ਸਕਦੇ ਆ, ਕੁਝ ਪਾਰਸ਼ਲੀ ਔਟਿਸਟਿਕ ਹੋ ਸਕਦੇ ਆ, ਉਹਨਾਂ ਨੂੰ ਕੋਈ ਆਇਡੈਂਟੀਫਾਈ ਨਹੀਂ ਕਰ ਪਾਉਂਦਾ ਜਦੋਂ ਤੱਕ ਬਹੁਤ ਵੱਡੇ ਨਹੀਂ ਹੋ ਜਾਂਦੇ। ਉਸ ਵੇਲੇ ਤੱਕ ਬਹੁਤ ਡਿਲੇ ਹੋ ਜਾਂਦਾ ਹੈ ਕਿ ਉਹਨਾਂ ਦੇ ਵਾਸਤੇ ਅਸੀਂ ਕੋਈ ਚੰਗਾ ਕੰਮ ਕਰ ਪਾਈਏ।
ਬਿਲਕੁਲ ਠੀਕ ਹੈ।
ਤੇ ਇਹ ਮਕਸਦ ਸੀਗਾ ਕਿ ਬੱਚਿਆਂ ਦੀ ਮੈਂਟਲ ਹੈਲਥ ਤੇ ਮੈਂਟਲ ਫਿਟਨੈਸ ਤੇ ਕੰਮ ਕੀਤਾ ਜਾਏ, ਬੱਚਿਆਂ ਨੂੰ ਹੈਲਦੀ ਰੱਖਿਆ ਜਾਏ, ਬੱਚਿਆਂ ਦਾ ਇੰਟਰਸਟ ਚੈੱਕ ਕੀਤਾ ਜਾਏ ਕਿ ਬੱਚੇ ਕੀ ਕਰ ਸਕਦੇ ਹਨ, ਬੱਚਿਆਂ ਦਾ ਹੋਰ ਬਿਹੇਵੀਅਰ ਐਨਾਲਿਸਿਸ ਕੀਤਾ ਜਾਏ ਕੀ ਹੈ।
ਬਾਹਰਲੇ ਮੁਲਕਾਂ 'ਚ ਹੈ ਚੀਜ਼ ਸੌਫਟਵੇਅਰ?
ਅ, ਇਸ ਤਰ੍ਹਾਂ ਦੇ ਸੌਫਟਵੇਅਰ ਬਹੁਤ ਘੱਟ ਹੈ।
ਅੱਛਾ, ਰੇਅਰ ਹੈ।
ਰੇਅਰ ਹੈ।
ਅੱਛਾ।
ਬਟ ਇਹਦੇ ਉੱਤੇ ਬਹੁਤ ਕੰਮ ਹੁੰਦਾ, ਦੂਜੇ ਤਰੀਕੇ ਨਾਲ ਹੁੰਦਾ ਹੈ।
ਉਹ ਕਿੱਦਾਂ?
ਅਸੀਂ ਅ, ਉੱਥੇ ਕਾਉਂਸਲਰਸ ਨੇ, ਮੇਨਲੀ ਕਾਉਂਸਲਰਸ ਆਪਣਾ ਸੌਫਟਵੇਅਰ ਯੂਜ਼ ਕਰਦੇ ਆ, ਸੌਰੀ। ਇੱਥੇ ਸਾਡੇ ਉੱਤੇ ਕਾਉਂਸਲਰਸ ਬਹੁਤ ਘੱਟ ਹੈ। ਇੱਥੇ ਕੋਈ ਆਟੋਮੈਟਿਕ ਮੈਕੈਨਿਜ਼ਮ ਵੀ ਨਹੀਂ ਹੈਗਾ। ਇਹ ਫਸਟ ਟਾਈਮ ਅਸੀਂ ਲਾਂਚ ਕਰ ਰਹੇ ਹਾਂ ਆਟੋਮੈਟਿਕ ਮੈਕੈਨਿਜ਼ਮ।
ਇੰਡੀਆ ਦੇ ਵਿੱਚ?
ਹਾਂਜੀ।
ਬਿਲਕੁਲ ਠੀਕ ਹੈ। ਸੋ ਰਾਜੇਸ਼ ਰਾਣਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ। ਨਿਚੋੜ ਜੋ ਨਿਕਲ ਕੇ ਆਇਆ ਕਿ ਜਿਵੇਂ ਤੁਹਾਡੇ ਬੱਚੇ ਤੁਹਾਡੇ ਤੋਂ ਦੂਰ ਹੁੰਦੇ ਨੇ, ਸਕੂਲਾਂ ਦੇ ਪੜ੍ਹਦੇ ਹੁੰਦੇ ਨੇ, ਆਮ ਤੌਰ ਤੇ ਅਸੀਂ ਕਈ ਵਾਰ ਖਬਰਾਂ ਸੁਣਦੇ ਹਾਂ, ਬੱਚੇ ਸਾਨੂੰ ਆ ਕੇ ਦੱਸਦੇ ਨੇ ਸਾਡੇ ਨਾਲ ਸਟੂਡੈਂਟ ਪੜ੍ਹਦਾ ਸੀ, ਉਹਨੇ ਕੋਈ ਸੁਸਾਈਡ ਕਮਿਟ ਕਰ ਲਿਆ ਜਾਂ ਉਹਦੇ ਨਾਲ ਕੁਝ ਹੋਰ ਮਾੜਾ ਵਾਪਰ ਗਿਆ। ਤੇ ਤੁਹਾਡੀ ਗੈਰ ਹਾਜ਼ਰੀ, ਜਦੋਂ ਤੁਸੀਂ ਆਪਣੇ ਬੱਚਿਆਂ ਦੇ ਨਾਲ ਨਹੀਂ ਹੈਗੇ, ਬੱਚਿਆਂ ਦੀ ਅੰਦਰੂਨੀ ਰਿਪੋਰਟ ਜਿਹੜੀ ਹੈਗੀ ਹੈ ਉਹ ਨਿਕਲ ਕੇ ਆ ਜਾਇਆ ਕਰੇਗੀ। ਜੇ ਇਹ ਸੌਫਟਵੇਅਰ A I ਟੈਕਨੀਕ ਦੇ ਹਿਸਾਬ ਨਾਲ ਆ ਗਏ ਨੇ ਇੰਡੀਆ ਦੇ ਵਿੱਚ। ਅੱਜ ਇਹਨਾਂ ਨੇ, ਰਜੇਸ਼ ਰਾਣਾ ਨੇ ਜੋ ਦੱਸਿਆ ਵੀ ਢਾਈ ਤਿੰਨ ਸਾਲ ਦੀ ਆਪਾਂ ਆਰ ਐਨ ਡੀ ਕਰਕੇ ਇਹਨਾਂ ਨੂੰ ਲਾਂਚ ਕੀਤਾ ਹੈ ਤੇ ਬੜੇ ਕਾਰਾਗਰ ਸਿੱਧ ਹੋਣਗੇ ਬੱਚਿਆਂ ਦੇ ਸਟ੍ਰੈਸ ਲੈਵਲ ਨੂੰ ਘਟਾਉਣ ਦੇ ਵਿੱਚ, ਮੈਂਟਲ ਲੈਵਲ ਨੂੰ ਵਧੀਆ ਕਰਨ ਦੇ ਵਿੱਚ। ਕਿੰਨੀ ਕੁ ਛੇਤੀ ਰਿਸਪੌਂਸ ਮਿਲਦਾ ਹੈ, ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।